ਤੇ ਕਹਿੰਦੇ, ਭਾਈ ਸਾਹਿਬ ਅਰਦਾਸ ਕਰਿਓ ਵੀ ਸਾਡਾ ਸੀਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਝੁਕੇ, ਹੋਰ ਨਾ ਕਿਤੇ ਇੱਧਰ ਉੱਧਰ ਝੁਕਾਈਏ, ਤੇ ਰੱਬ ਦੇ ਪਿਆਰਿਆਂ ਦੇ ਚਰਨਾਂ ਵਿੱਚ ਨਮਸਕਾਰਾਂ ਹੁੰਦੀਆਂ ਰਹਿਣ, ਗੁਰੂ ਦੇ ਚਰਨਾਂ 'ਚ ਕਰੀਏ ਨਮਸਕਾਰਾਂ। ਉਹ ਅਰਦਾਸ ਕਰਕੇ ਗਏ। ਉਹ ਕਹਿੰਦੇ ਆਖਰੀ ਸਵਾਸ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਚੇ ਸਿੱਖ ਹੋ ਰਹੀਏ। ਇਹ ਅਰਦਾਸ ਬੜੀ ਚੰਗੀ ਹੈ। ਇਹ ਨਹੀਂ ਵੀ ਇੱਧਰ ਨੂੰ ਵੇਖਿਆ ਭਈ ਦੁਨੀਆ ਤੁਰੀ ਜਾਂਦੀ ਹੈ ਤੇ ਮਗਰੇ ਉਧਰ ਨੂੰ ਆਪਾਂ ਵੀ ਧੱਕੇ ਖਾਣ ਤੁਰ ਪਈਏ। ਜੇ ਵੇਖਿਆ ਵੀ ਇੱਧਰ ਨੂੰ ਟਰਾਲੀ ਭਰ ਕੇ ਕੋਈ ਤੁਰ ਪਿਆ ਕਿਸੇ ਨਕਲੀ ਦੇ ਡੇਰੇ ਵੱਲ ਨੂੰ, ਸੁਆਹ ਦੀਆਂ ਪੁੜੀਆਂ ਸਿਰ 'ਚ ਪਾਉਣੀਆਂ, ਉੱਥੇ ਜਾ ਕੇ ਧਾਗੇ ਗੁੱਟਾਂ ਨੂੰ ਬੰਨ੍ਹੀ ਜਾਣੇ, ਸਿੱਖਾਂ ਦਾ ਕੰਮ ਨਹੀਂਗਾ। ਗੁਰੂ ਦੀ ਸ਼ਰਨ ਵਿੱਚ ਆਉਣਾ, ਇੱਥੇ ਜੁੜਨਾ, ਸੀਸ ਝੁਕਾਉਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਤੇ ਮਹਾਰਾਜ ਕਹਿੰਦੇ, ਪ੍ਰਭ ਕੀ ਸਰਣ ਸਗਲ ਭੈ ਦੁੱਖ ਬਿਨਸੈ ਸੁਖ ਇੱਥੋਂ ਸੁੱਖਾਂ ਦੀਆਂ ਦਾਤਾਂ ਮਿਲਦੀਆਂ।
ਪਾਇਆ।
ਸਿੱਖ ਆਵੇ ਤੇ ਗੁਰੂ ਦੇ ਚਰਨਾਂ 'ਚ ਸੀਸ ਝੁਕਾਵੇ। ਭਾਈ ਯਾਦਵਿੰਦਰ ਸਿੰਘ ਜੀ, ਉਹ ਵਿਦੇਸ਼ ਵਿੱਚ ਆ, ਉਸ ਵੀਰ ਦੀ ਚੜ੍ਹਦੀ ਕਲਾ ਲਈ ਤੇ ਪੱਕੇ ਹੋਣ ਵਾਸਤੇ ਅਰਦਾਸ ਭਾਈ ਸਾਹਿਬ ਕਰਕੇ ਗਏ। ਮਹਾਰਾਜ ਜੀ ਕਿਰਪਾ ਕਰਨ, ਵਿਦੇਸ਼ ਵਿੱਚ ਬੈਠੇ ਸਾਰਿਆਂ ਵੀਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਮਹਾਰਾਜ ਜੀ ਰੱਖੇ। ਕੋਈ ਕੈਨੇਡਾ ਬੈਠਾ ਹੈ, ਕੋਈ ਇੰਗਲੈਂਡ ਹੈ, ਕੋਈ ਅਮਰੀਕਾ ਹੈ, ਕੋਈ ਇਟਲੀ, ਜਰਮਨ, ਫਰਾਂਸ, ਕੋਈ ਯੂਰਪ, ਸਾਰਾ ਬੜੇ ਦੇਸ਼ ਨੇ, ਕੋਈ ਅਰਬ ਕੰਟਰੀ ਵਿੱਚ ਬੈਠਾ ਹੈ, ਉਹਨਾਂ ਸਾਰਿਆਂ ਦੀ ਸੁੱਖ ਮੰਗੀਏ। ਦੇਸ਼ਾਂ ਵਿਦੇਸ਼ਾਂ ਵਿੱਚ ਵਾਹਿਗੁਰੂ ਆਪਣੇ ਬੱਚਿਆਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣ। ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰਨੂਰ ਸਿੰਘ ਨੂੰ ਵਿਦਿਆ ਦੀ ਦਾਤ ਪ੍ਰਾਪਤ ਹੋਵੇ ਵੀ ਅਰਦਾਸ ਆਈ ਹੈ। ਸ਼੍ਰੀਮਾਨ ਸੰਤ ਬਾਬਾ ਹਜ਼ਾਰਾ ਸਿੰਘ ਸਾਹਿਬ ਜੀ ਦੇ ਪਵਿੱਤਰ ਨਾਮ ਤੋਂ ਨਿਹੰਗ ਸਿੰਘ ਸਾਹਿਬ ਗੁਰੂ ਕੀਆਂ ਲਾਡਲੀਆਂ ਫੌਜਾਂ ਸਪੈਸ਼ਲੀ ਪਿਆਰ ਦੇ ਕੇ ਗਏ। ਮੈਂ ਬਾਬਾ ਜੀ ਦੇ ਨਾਮ ਤੋਂ ਆਈ ਹੋਈ ਮਾਇਆ ਜਿਹੜੀ ਹੈ, ਉਹ ਗੁਰੂ ਦੇ ਚਰਨਾਂ 'ਚ ਪ੍ਰਵਾਨ ਹੋਵੇ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਭਾਈ ਕੁਲਦੀਪ ਸਿੰਘ ਦੇ ਕਾਰੋਬਾਰ ਵਿੱਚ ਵਾਧੇ ਵਾਸਤੇ ਅਰਦਾਸ ਆਈ ਹੈ। ਮੈਂ ਚਾਹੁੰਦਾ ਵੀ ਇਤਿਹਾਸ ਜ਼ਿਆਦਾ ਸੁਣਾਈਏ ਤੇ ਅਰਦਾਸ ਤੁਸੀਂ ਮਾਇਆ ਇੱਥੇ ਰੱਖ ਦਿਆ ਕਰੋ ਤੇ ਆਪੇ ਹੀ ਕਰ ਲਿਆ ਕਰੋ, ਕੋਈ ਗੱਲ ਨਹੀਂ, ਐਡਾ ਮੈਂ ਤਿਆਗੀ ਨਹੀਂਗਾ ਵੀ ਮੈਨੂੰ ਪੈਸੇ ਨਹੀਂ ਚਾਹੀਦੇ। ਪਰ ਅਰਦਾਸ ਜਦੋਂ ਮੈਂ ਕਰਨ ਲੱਗ ਜਾਂਦਾ ਨਾ, ਉਦੋਂ 2-4 ਮਿੰਟ, 5 ਮਿੰਟ ਲੱਗ ਜਾਂਦੇ ਆ, ਐਵੇਂ ਇੱਧਰ ਉੱਧਰ ਸਮਾਂ ਨਿਕਲ ਜਾਂਦਾ ਹੈ। ਮੈਨੂੰ ਭਰੋਸਾ ਹੈ, ਜਦੋਂ ਤੁਸੀਂ ਅਰਦਾਸ ਕਰੋਗੇ, ਤੁਹਾਡੀ ਵੀ ਅਰਦਾਸ ਗੁਰੂ ਦੇ ਚਰਨਾਂ 'ਚ ਪ੍ਰਵਾਨ ਹੋ ਜਾਏਗੀ। ਗੁਰੂ ਘਰ ਕੇ ਰਾਗੀ ਭਾਈ ਤੀਰਥ ਸਿੰਘ ਤਰਸਿੱਕੇ ਵਾਲੇ, ਉਹ ਵੀ ਵੱਡਾ ਪਿਆਰ ਆਪਣੇ ਜਥੇ ਨੂੰ ਦੇ ਕੇ ਗਏ। ਮਹਾਰਾਜ ਜੀ ਕਿਰਪਾ ਕਰਨ। ਗੜਗੱਜ ਜਥਾ, ਇੱਕ ਤੇ ਸਾਡਾ ਬਾਪੂ ਗੜਗੱਜ ਹੈ ਤੇ ਇਹ ਵੀ ਗੜਗੱਜ ਜਥਾ ਹੈ। ਇੱਕ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਕੁਲਦੀਪ ਸਿੰਘ ਜੀ ਗੜਗੱਜ, ਉਹ ਵੀ ਆਪਣੇ ਇਲਾਕੇ ਦੇ, ਤੇ ਬੜਾ ਮਾਣ ਹੈ, ਬਾਪੂ ਦਾ ਨਾਮ ਵਧਿਆ ਇਲਾਕੇ ਵਿੱਚ, ਇਹ ਨਾਮ ਜਿਹੜਾ ਦੁਨੀਆ ਦੀ ਜ਼ੁਬਾਨ ਉੱਤੇ ਆਇਆ ਹੈ। ਤੇ ਮਹਾਰਾਜ ਜੀ ਕਿਰਪਾ ਕਰਨ, ਸਾਰੇ ਗੜਗੱਜ ਜਥੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨ। ਸੁਣੋ, ਆਇਆ ਹੈ ਸਾਹਮਣੇ ਭਾਈ ਦਇਆ ਰਾਮ, ਲਾਹੌਰ ਦੇ ਰਹਿਣ ਵਾਲਾ ਖੱਤਰੀਆਂ ਦਾ ਮੁੰਡਾ, ਤੇ ਕੀ ਕਹਿ ਰਿਹਾ ਹੈ? ਕਹਿੰਦਾ, ਮਹਾਰਾਜ, ਮੇਰਾ ਸੀਸ ਤੁਹਾਡੇ ਚਰਨਾਂ 'ਚ ਹਾਜ਼ਰ ਹੈ, ਪਰ ਇੱਕ ਗਲਤੀ ਦੀ ਮਾਫੀ ਦੇ ਦਿਓ। ਮਹਾਰਾਜ ਕਹਿੰਦੇ, ਗਲਤੀ ਕਿਹੜੀ ਹੋ ਗਈ ਭਾਈ? ਕਹਿੰਦਾ, ਮਹਾਰਾਜ ਜੀ, ਮੈਂ ਤੁਹਾਡੀ ਪਹਿਲੀ ਆਵਾਜ਼ ਨਾਲ ਉਸੇ ਵੇਲੇ ਉੱਠ ਕੇ ਨਹੀਂ ਆਇਆ, ਮੈਨੂੰ ਚਿਰ ਲੱਗ ਗਿਆ ਤੁਹਾਡੇ ਤੱਕ ਆਉਂਦਿਆਂ। ਸਿੱਖ ਦਾ ਹਿਰਦਾ ਇਹੋ ਜਿਹਾ ਹੋਵੇ। ਅਸੀਂ ਤੇ ਗਲਤੀ ਵੀ ਕਰਦੇ ਹਾਂ ਤੇ ਮੰਨਦੇ ਵੀ ਨਹੀਂ। ਆ ਕੋਈ ਸਰਕਾਰੀ ਜਿਹੀ ਚੀਜ਼ ਮਿਲਦੀ ਹੋਵੇ ਨਾ, 2 ਰੁਪਈਆਂ ਵਾਲੀ ਕਣਕ, ਸੁਣ ਲਿਓ ਜਰਾ ਧਿਆਨ ਨਾਲ, ਖੰਡ ਮਿਲਦੀ ਹੋਵੇ, ਦਾਲ ਮਿਲਦੀ ਹੋਵੇ, ਮਤਲਬ ਕੋਈ ਵੀ ਮੁਫਤ ਦੀ ਚੀਜ਼ ਹੋਵੇ, ਤੇ ਫਿਰ ਅਸੀਂ ਦੂਜਿਆਂ ਨੂੰ ਅਰਕਾਂ ਮਾਰ ਕੇ ਤੇ ਪਛਾਂਹ ਨੂੰ ਧੱਕ ਦਿੰਦੇ ਆ ਤੇ ਛਾਲਾਂ ਮਾਰਦੇ ਆਪ ਅੱਗੇ ਵੱਧਦੇ ਆ। ਕਈਆਂ ਨੂੰ ਥੱਲੇ ਲਤਾੜ ਕੇ ਵੀ ਅੱਗੇ ਜਾ ਕੇ ਖਲੋ ਜਾਂਦੇ ਤੇ ਕਹਿੰਦੇ ਪਤਾ ਕੀ ਹੈ? ਕਹਿੰਦੇ ਸਾਡਾ ਹੱਕ ਇੱਥੇ ਰੱਖ, ਸਾਨੂੰ ਚਾਹੀਦਾ, ਲੈਣਾ ਨਹੀਂ, ਝਗੜਾ ਹੋ ਜਾਂਦਾ। ਤੇ ਜੇ ਕੁਰਬਾਨੀ ਦੀ ਗੱਲ ਆਵੇ, ਭਈ ਗੁਰੂ ਨੇ ਆਵਾਜ਼ ਮਾਰੀ ਹੈ, ਤੇ ਫਿਰ ਅਸੀਂ ਕਹਿੰਦੇ ਜਾ ਨਾਲ ਵਾਲਿਆ ਤੂੰ ਭੱਜ ਕੇ ਜਾ, ਗੁਰੂ ਨੇ ਆਵਾਜ਼ ਮਾਰੀ ਹੈ, ਤੂੰ ਕਰਕੇ ਆ ਕਾਰਜ। ਅੰਮ੍ਰਿਤ ਵੇਲੇ ਗੁਰੂ ਘਰ ਵਿੱਚੋਂ ਆਵਾਜ਼ ਆਉਂਦੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਗਾਵੋ ਸੱਚੀ ਬਾਣੀ।
ਤੇ ਕਿਹਾ ਤੇ ਇਹੋ ਹੀ ਹੈ ਨਾ ਵੀ ਪਿਆਰਿਓ ਆ ਜਾਓ ਤੇ ਬਾਣੀ ਗਾਈਏ। ਤੇ ਕਈ ਉਦੋਂ ਫਿਰ ਕੰਬਲ ਲੈ ਲੈਂਦੇ ਆ ਮੂੰਹ ਤੇ ਜਾਂ ਰਜਾਈ। ਹੁਣ ਤੇ ਸਿਆਲ ਚਲੋ ਨਿਕਲ ਗਿਆ, ਰਜਾਈ ਵਾਲਾ ਕੰਮ ਖਤਮ ਹੋ ਗਿਆ ਤੇ ਹੁਣ ਏਸੀ ਉਸੀ ਸਰਵਿਸਾਂ ਹੋ ਰਹੀਆਂ। ਤੇ ਥੋੜ੍ਹੇ ਦਿਨਾਂ ਤੱਕ ਐਨ 16 ਨੰਬਰ ਤੇ ਛੱਡ ਕੇ ਏਸੀ ਤੇ ਕੰਬਲ ਲੈ ਕੇ ਅੰਦਰ ਸੁੱਤੇ ਹੁੰਦੇ ਆ ਸ਼ਿਮਲਾ ਬਣਾ ਕੇ। ਤੇ ਗੁਰਦੁਆਰਿਓਂ ਬਾਬਾ ਜੀ ਦੀ ਆਵਾਜ਼ ਆਉਂਦੀ ਹੈ ਕਿ ਆਓ ਭਾਈ ਗੁਰਮੁਖੋ, ਬਾਣੀ ਪੜ੍ਹੀਏ, ਗੁਰੂ ਦੇ ਚਰਨਾਂ ਵਿੱਚ ਜੁੜਨਾ ਹੈ, ਦਰਸ਼ਨ ਕਰਕੇ ਆਪਣਾ ਜਨਮ ਸਵਾਰੋ। ਤੇ ਕਈ ਉਦੋਂ ਫਿਰ ਕੰਬਲ ਮੂੰਹ ਤੇ ਲੈ ਕੇ ਕਹਿੰਦੇ, ਬਾਬਾ ਤੇਰੀ ਆਵਾਜ਼ ਤੇ ਕੰਬਲ 'ਚ ਵੀ ਆਈ ਜਾਂਦੀ ਹੈ, ਗੁਰਦੁਆਰੇ ਆਉਣ ਦੀ ਕੀ ਲੋੜ ਆ, ਅਸਾਂ ਇੱਥੇ ਹੀ ਸਾਰ ਲੈਣਾ। ਬਹੁਤੇ ਅਸੀਂ ਇਸ ਤਰ੍ਹਾਂ ਬੇਮੁਖ ਹੋ ਗਏ ਹਾਂ। ਪਰ ਆਇਆ ਹੈ ਗੁਰੂ ਕਾ ਪਿਆਰਾ, ਸਾਹਮਣੇ ਆਣ ਕੇ ਪਾ ਕੇ ਗਲ ਵਿੱਚ ਪੱਲਾ, ਜੋੜ ਕੇ ਦੋਵੇਂ ਹੱਥ, ਜਿਵੇਂ ਲੇਟ ਆਉਣ ਦੀ ਮੁਆਫੀ ਮੰਗ ਰਿਹਾ ਹੈ ਤੇ ਗੁਰੂ ਦੇ ਚਰਨਾਂ ਵਿੱਚ ਸੀਸ ਅਰਪਣ ਕਰਨ ਵਾਸਤੇ ਅਰਦਾਸ ਕਰੀ ਜਾਂਦਾ ਹੈ। ਉਹ ਸਾਰਾ ਬਿਰਤਾਂਤ ਮੇਰੇ ਢਾਡੀ ਸਾਥੀ ਅਰਪਣਪ੍ਰੀਤ ਕੌਰ, ਕਿਰਨਦੀਪ ਕੌਰ, ਸਰੰਗੀ ਮਾਸਟਰ ਉਸਤਤਪ੍ਰੀਤ ਸਿੰਘ ਕਰਨ ਕੈਨੇਡਾ ਤੁਹਾਡੀ ਸੇਵਾ 'ਚ ਇਉਂ ਬੇਨਤੀ ਕਰਦਾ ਆ ਰਿਹਾ।
ਹੋ ਉੱਠ ਕੇ ਦਇਆ ਰਾਮ ਨੇ ਇਉਂ ਸੀਸ ਨਿਵਾਇਆ। ਹਾਂ, ਉੱਠ ਕੇ ਦਇਆ ਰਾਮ ਨੇ ਇਉਂ ਸੀਸ ਨਿਵਾਇਆ।
ਹੋ ਕਹਿੰਦਾ ਬਖਸ਼ੀਂ ਪ੍ਰੀਤਮਾ ਚਿਰ ਲਾ ਕੇ ਆਇਆ। ਹਾਂ, ਕਹਿੰਦਾ ਬਖਸ਼ੀਂ ਪ੍ਰੀਤਮਾ ਚਿਰ ਲਾ ਕੇ ਆਇਆ।
ਹੋ ਉੱਠ ਕੇ ਦਇਆ ਰਾਮ ਨੇ ਇਉਂ ਸੀਸ ਨਿਵਾਇਆ। ਹਾਂ, ਉੱਠ ਕੇ ਦਇਆ ਰਾਮ ਨੇ ਇਉਂ ਸੀਸ ਨਿਵਾਇਆ।
ਹੋ ਕਹਿੰਦਾ ਬਖਸ਼ੀਂ ਪ੍ਰੀਤਮਾ, ਹੋ ਕਹਿੰਦਾ ਬਖਸ਼ੀਂ ਪ੍ਰੀਤਮਾ ਚਿਰ ਲਾ ਕੇ ਆਇਆ। ਹਾਂ, ਕਹਿੰਦਾ ਬਖਸ਼ੀਂ ਪ੍ਰੀਤਮਾ ਚਿਰ ਲਾ ਕੇ ਆਇਆ।
ਹੋ ਰਚ ਦਿੱਤੀ ਹੈ ਤੁਸਾਂ ਨੇ ਕੈਸੀ ਮਾਇਆ, ਰਚ ਦਿੱਤੀ ਹੈ ਤੁਸਾਂ ਨੇ ਇਹ ਕੈਸੀ ਮਾਇਆ। ਹਾਂ, ਰਚ ਦਿੱਤੀ ਹੈ ਤੁਸਾਂ ਨੇ ਇਹ ਕੈਸੀ ਮਾਇਆ।
ਹੋ ਰਚ ਦਿੱਤੀ ਹੈ ਤੁਸਾਂ ਨੇ ਇਹ ਕੈਸੀ ਮਾਇਆ। ਹਾਂ, ਰਚ ਦਿੱਤੀ ਹੈ ਤੁਸਾਂ ਨੇ ਇਹ ਕੈਸੀ ਮਾਇਆ।
ਹੋ ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ। ਹਾਂ, ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ।
ਹੋ ਇਹਨਾਂ ਸੋਚਾਂ ਵਿੱਚ ਹੀ, ਹੋ ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ। ਹਾਂ, ਇਹਨਾਂ ਸੋਚਾਂ ਵਿੱਚ ਹੀ ਮੈਂ ਸਮਾਂ ਗਵਾਇਆ।
ਹੋ ਚੰਨ ਪਾਰਸਾ ਇੰਨੀ ਕੇ ਹੋ। ਹੋ ਚੰਨ ਪਾਰਸਾ ਨੀ ਕਹਿ ਉਸ ਸੀਸ ਝੁਕਾਇਆ। ਹਾਂ, ਚੰਨ ਪਾਰਸਾ ਨੀ ਕਹਿ ਉਸ ਸੀਸ ਝੁਕਾਇਆ। ਹੋ ਚੰਨ ਪਾਰਸਾ ਨੀ ਕਹਿ ਉਸ ਸੀਸ ਝੁਕਾਇਆ। ਹੋ।